ਗਿੱਲ ਸਾਹਿਬ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਜੋਬਨ ਵੀਰ?
ਆਪਾਂ ਵਧੀਆ ਜੀ ਵਧੀਆ। ਤੇ ਆਪਾਂ ਕੱਲ ਵੀਡੀਓ ਪਾਈ ਸੀ ਜੀ, ਤੇ ਕੀ ਗੱਲ ਹੋ ਗਈ ਜੀ ਆਪਣੇ ਨੰਬਰ ਨੂੰ?
ਚਲੋ ਹਾਂਜੀ, ਕੱਲ ਪਾਈ, ਕੱਲ ਨਾ ਸ਼ਾਮੀ ਪਾਈ ਤੇ ਚਲੋ ਵੀਰ ਭਰਾਵਾਂ ਦੇ ਫੋਨ ਆਏ ਜਾਂਦੇ, ਚੱਲ ਸਵੇਰੇ ਆਵਾਂਗੇ। ਤੇ ਮੈਂ ਕਿਹਾ ਚੱਲ ਠੀਕ ਹੈ।
ਹਾਂਜੀ।
ਤੇ ਮੇਰਾ ਹੋ ਗਿਆ ਸਵੇਰੇ ਫੋਨ ਬੰਦ 8 ਵਜੇ, ਪਤਾ ਨਹੀਂ ਸਿਮ ਮਗਰੋਂ ਬੰਦ ਕਰਤੀ ਉਹਨਾਂ, ਐਕਟਿਵ ਦੇ ਕਰਾਓ ਫੇਰ।
ਅੱਛਾ। ਅੱਛਾ ਜੀ।
ਉਹ ਫੋਨ ਆਉਣੇ ਵਾਵਾ ਸੀ ਤੇ ਫਿਰ ਨੰਬਰ ਉਹੋ ਹੀ ਆਪਣਾ ਵੀਡੀਓ ਤੇ, ਤੇ ਇਹ ਵੀਡੀਓ ਵਾਵਾ ਚੱਲ ਗਈ ਆਪਣੀ ਫੇਸਬੁੱਕ ਤੇ ਵੀ, ਵੀਰ ਭਰਾ ਫੋਨ ਵੀ ਲਾਉਂਦੇ ਨੇ, ਪਤਾ ਹੋਣਾ ਸਾਰਿਆਂ ਨੂੰ, ਫੋਨ ਲੱਗਣ ਨਹੀਂ ਦਿਆ।
ਠੀਕ ਹੈ ਜੀ। ਹਾਂਜੀ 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 ਬਿਲਕੁਲ।
ਇਹ ਕਰਕੇ ਉਹ ਨੰਬਰ ਉਹ ਹੋਣਾ ਸੋਮਵਾਰ ਚਾਲੂ, ਤੇ ਮੈਂ ਕੰਪਲੇਂਟ ਪਾਈ ਆ ਤੇ ਸੋਮਵਾਰ ਮਤਲਬ ਪ੍ਰੂਫ ਦੇ ਕੇ ਤੇ ਆਦਾ ਫੇਰ ਨੰਬਰ ਚਾਲੂ ਕਰਾਓ।
ਠੀਕ ਹੈ ਜੀ।
ਇਹ ਕਰਕੇ ਤੇ ਨੰਬਰ ਆਪਾਂ ਮੈਂਸ਼ਨ ਹੋਰ ਕਰਨਾ ਹੈ ਵੀਰ ਭਰਾਵਾਂ ਦੀ ਗਾੜੀ, ਤੇ ਇਸ ਕਰਕੇ ਇਸ ਨੰਬਰ ਤੇ ਹੁਣ ਮਾਲਾ ਸੰਪਰਕ ਕਰਿਓ ਆਪਣੇ।
ਠੀਕ ਹੈ ਜੀ। ਹਾਂਜੀ। ਸੰਪਰਕ ਕਰੋ।
ਹਾਂਜੀ ਹਾਂਜੀ, ਹੈਗਾ ਜੋ ਨੰਬਰ 8288835527, ਇਹ ਤੇ WhatsApp ਚੱਲਦਾ।
ਠੀਕ ਹੈ ਜੀ। ਤੇ ਆਪ ਠੀਕ ਹੈ। ਠੀਕ ਹੈ ਜੀ, ਆਪਾਂ ਉੱਤੇ ਸਕਰੀਨ ਤੇ ਲਿਖ ਵੀ ਦਿੰਦੇ ਹਾਂ।
ਹਾਂਜੀ, ਸਕਰੀਨ ਤੇ ਲਿਖ ਵੀ ਦਿਓ।
ਠੀਕ ਹੈ ਜੀ। ਤੇ ਆਪਾਂ ਇਹ ਤੋਂ ਬਾਅਦ ਆਪਾਂ ਵੀਡੀਓ ਦੁਬਾਰਾ ਚਲਾ ਦਈਏ।
ਹਾਂਜੀ ਹਾਂਜੀ, ਦੁਬਾਰਾ ਵੀਡੀਓ ਚਲਾ ਦਈਏ ਆਪਾਂ।
ਹਾਂਜੀ ਠੀਕ।
ਹਾਂਜੀ, ਇਸ ਕਰਕੇ ਉਦਾਂ ਆਪਾਂ ਫੇਰ ਪਾਉਣੀ ਪੈਣੀ ਆ, ਤੇ ਵੀਰ ਭਰਾ ਆਖਣਾ ਕਿ ਮਾਲ ਨਹੀਂ ਵਿਕਿਆ, ਤੇ ਹੁਣ ਦੂਜਾ ਨੰਬਰ ਹੀ ਬੰਦ ਹੋ ਗਿਆ ਤੇ ਮਾਲ ਕੀ ਵਿਕਣਾ ਸੀ ਹੁਣ।
ਹਾਂਜੀ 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 ਬਿਲਕੁਲ ਬਿਲਕੁਲ।
ਤੇ ਉਤੋਂ ਮੁੜ ਕੇ ਬਾਬਾ ਬੁੱਢਾ ਸਾਹਿਬ ਦਾ ਮੇਲਾ ਚੱਲ ਪੈਣਾ, ਮਹਾਰਾਜ ਸਾਰੀਆਂ ਸੰਗਤਾਂ ਹਮ ਆ ਕੇ ਸੇਵਾ ਕਰਨ, ਤੇ ਇਹ ਕਰਕੇ ਆਪਾਂ ਮਾਫੀ ਚਾਹੁੰਦੇ ਹਾਂ।
ਹਾਂਜੀ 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 ਬਿਲਕੁਲ ਜੀ।
ਆਪਣਾ ਨੰਬਰ ਹੁਣ ਜਿਹੜਾ ਆਪਾਂ ਇਹ ਮੈਂਸ਼ਨ ਕਰਨਾ ਹੈ।
ਜਿਹੜੇ ਵੀਰ ਭਰਾ ਖਰਾਬ ਹੋਏ ਆ।
ਹਾਂਜੀ ਹਾਂਜੀ, ਖਰਾਬ ਹੋਏ ਆ, ਇਹ ਕਰਕੇ ਇਹ ਤੇ ਹੁਣ ਸੰਪਰਕ ਕਰ ਲੈਣ ਆਪਣੇ।
ਹਾਂਜੀ। ਠੀਕ ਹੈ ਜੀ, ਠੀਕ।
ਹਾਂਜੀ, ਇੰਨੀ ਮਿਹਰਬਾਨੀ ਜੀ, ਧੰਨਵਾਦ ਜੀ।
ਓਕੇ ਜੀ, ਧੰਨਵਾਦ ਜੀ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਦੋਸਤੋ, Thatha Dairy Farm ਵਿੱਚ ਤੁਹਾਡਾ ਕਰਦੇ ਹਾਂ ਸਵਾਗਤ। ਅੱਜ ਦੀ ਵੀਡੀਓ ਹੈਗੀ ਜੀ ਪਿੰਡ ਚੰਬਲ, ਤਹਿਸੀਲ ਅਤੇ ਜ਼ਿਲ੍ਹਾ ਤਰਨਤਾਰਨ ਸਾਹਿਬ। ਆਏ ਆ ਜੀ ਆਪਾਂ ਜਸਵੀਰ ਤੇ ਪ੍ਰਤਾਪ ਹੋਣਾ ਕੋਲ। ਆਜੋ ਕਰਦੇ ਆ ਤੁਹਾਡੇ ਨਾਲ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ। ਹੋਰ ਠੱਠਾ ਸਾਹਿਬ ਠੀਕ ਠਾਕ ਜੋ?
ਵਧੀਆ ਵਧੀਆ, ਤੁਸੀਂ ਸੁਣਾਓ ਠੀਕ ਠਾਕ ਜੀ?
ਚਲੋ ਵਧੀਆ ਹੀ ਚਾਹੀਦੇ ਭਰਾ।
ਪ੍ਰਤਾਪ ਜੀ ਸਤਿ ਸ਼੍ਰੀ ਅਕਾਲ।
ਐ ਚੜ੍ਹਦੀ ਕਲਾ, ਕਿਰਪਾ ਬਾਬਾ ਬੁੱਢਾ ਸਾਹਿਬ ਦੀ। ਤੁਸੀਂ ਸੁਣਾਓ ਭਰਾ ਜੀ?
ਵਧੀਆ ਵਧੀਆ।
ਸਾਰੇ ਭੈਣ ਭਰਾਵਾਂ ਨੂੰ ਬਾਬੇ ਬੁੱਢੇ ਸਾਹਿਬ ਦੇ ਮੇਲੇ ਦੀਆਂ ਲੱਖ ਲੱਖ ਵਧਾਈਆਂ ਤੇ ਤਗੜੇ ਹੋ ਕੇ ਲੰਗਰਾਂ 'ਚ ਸੇਵਾ ਕਰਿਆ ਕਰੋ। ਆਪਾਂ ਉੱਤੇ ਇੱਕ ਅੱਧਾ ਦਿਨ ਹੀ ਜਾਣ ਜੋਗੇ ਆ ਤੇ ਜਿਹੜੀ ਲੰਗਰਾਂ ਦੀ ਸੇਵਾ ਵਾ ਨਾ, ਇਹ ਤਗੜੇ ਹੋ ਕੇ ਕਰੀਏ ਆਪਾਂ, ਇਹ ਜ਼ਰੂਰੀ ਆ। ਸੇਵਾ ਦਾ ਹੀ ਮੇਵਾ ਮਿਲਣਾ ਵਾ ਤੇ ਅਸੀਂ ਮੇਲਾ ਗੇਲਾ ਵੇਖਣਾ ਹੈ ਤੇ ਭਰਾਵਾਂ ਦੀ ਸੇਵਾ ਅਸੀਂ ਵੀ ਮਾੜੀ ਮੋੜ ਜਿੰਨੇ ਕੁ ਜੋਗੇ ਆ ਉਹ ਨਾਲੋਂ ਨਾਲ ਕਰੀ ਜਾਣੀ ਆ।
ਠੀਕ ਹੈ, ਕਰਨੀ ਆ।
ਤੇ ਚਲੋ ਮਹਾਰਾਜ ਸੱਚੇ ਪਾਤਸ਼ਾਹ ਬਾਬਾ ਬੁੱਢਾ ਸਾਹਿਬ ਚੜ੍ਹਦੀ ਕਲਾ ਕਰੇ, ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖੇ।
ਆ
ਤਕੜੇ ਹੋ ਗਏ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ, ਇਹਦਾ ਚੇਤਾ ਨਹੀਂ ਭੁੱਲਣਾ।
ਬੜਾ ਬੜੀਆਂ ਰੌਣਕਾਂ ਲੱਗੀਆਂ ਠੱਠਾ ਸਾਹਿਬ, ਬਹੁਤ ਰੌਣਕਾਂ ਲੱਗੀਆਂ ਹੈ
ਹਾਂ, ਬਹੁਤ
ਹਾਂਜੀ ਹਾਂਜੀ, ਬੜੀ
ਲੰਗਰਾਂ ਦੇ, ਥਾਂ ਥਾਂ ਤੇ
ਬਹੁਤ।
ਕਿਰਪਾ ਬਾਬਾ ਬੁੱਢਾ ਸਾਹਿਬ ਦੀ।
ਲੰਗਰ ਚੱਲਣ ਡਏ ਆ।
ਮੈਂ ਨਾ ਜਿੱਧਰ ਜਾਈਦਾ ਗਿੱਲ ਸਾਹਿਬ, ਪਹਿਲਾਂ ਲੰਗਰ ਵੇਖ ਕੇ ਉੱਥੇ ਛਕ ਲਈਦਾ ਵੀ ਆਹ ਲੰਗਰ ਕਿਹੜਾ ਇੱਥੇ ਜ਼ਿਆਦਾ ਵਾ।
ਠੀਕ ਹੈ ਜੀ,
ਸਹੀ ਗੱਲ ਇਸ ਤਰ੍ਹਾਂ ਹੀ ਬਣ ਰਹੀ ਆ।
ਲੈ
ਬਿਲਕੁਲ ਬਿਲਕੁਲ ਜੀ, ਸਾਰੇ ਬੰਨੇ।
ਲੰਗਰ ਵੇਖ ਕੇ ਮੈਂ ਕਿਹਾ ਯਾਰ ਅੱਜ ਨਾ ਉੱਥੇ ਢੇਰੀ ਹੋ ਜਾਈਦਾ ਵੀ ਛਕ ਲਈਏ, ਭਰਾਵਾਂ ਨੇ ਲਾਇਆ ਵਾ, ਐਡੇ ਔਖੇ ਹੋਏ, ਲੰਗਰ ਛਕਣਾ ਜ਼ਰੂਰੀ ਆ।
ਹਾਂਜੀ ਹਾਂਜੀ
ਜੇ
ਸਹੀ ਗੱਲ,
ਹਾਂਜੀ ਹਾਂਜੀ,
ਉਹਨਾਂ ਲਾਇਆ ਤੇ ਆਪਾਂ ਛਕ ਤੇ ਸਕਦੇ ਆ ਨਾ,
ਇਹ ਤੇ ਗੱਲ
ਬਿਲਕੁਲ ਬਿਲਕੁਲ ਜੀ, ਛਕਣਾ।
ਛਕਣ ਦਾ ਆਪਣਾ ਹੱਕ ਆ।
ਹਾਂਜੀ ਹਾਂਜੀ,
ਭਰਾਓ ਐਂ ਕਰਕੇ ਨਾ ਭੱਜਿਆ ਕਰੋ, ਲੰਗਰ ਇੱਕ ਹੀ ਭਾਵੇਂ ਫੁਲਕਾ ਛਕਿਆ ਕਰੋ, ਛਕ ਕੇ ਜ਼ਰੂਰ ਜਾਇਆ ਕਰੋ।
ਆ।
ਜ਼ਰੂਰ ਜ਼ਰੂਰ। ਹਾਂਜੀ
ਹਾਂ,
ਕਈ ਖਿਲਾਰਦੇ ਨਹੀਂ ਮੋਟਰਸਾਈਕਲ ਪ੍ਰਤਾਪ ਸਿਆਂ
ਹਾਂ ਹਾਂ,
ਨਹੀਂ ਖਿਲਾਰਨਾ ਕਿਉਂ ਨਹੀਂ, ਅਸੀਂ ਤੇ ਖਿਲਾਰਦੇ
ਜਿਹਨਾਂ ਨੇ।
ਚਾਹੀਦਾ ਖਿਲਾਰਾ ਚਾਹੀਦਾ।
ਆ, ਅਸੀਂ ਤੇ ਲਾ ਬ੍ਰੇਕਾਂ ਨਹੀਂ ਉਸੇ ਵੇਲੇ ਵੀ ਬਾਬਾ ਬੁੱਢਾ ਸਾਹਿਬ ਦਾ ਲੰਗਰ ਬੜੀ ਖੁਸ਼ੀ ਨਾਲ ਛਕਾਂਗੇ।
ਹਾਂ ਠੀਕ।
ਮਹਾਰਾਜ ਚੜ੍ਹਦੀ ਕਲਾ ਕਰੇ।
ਤੇ ਵੀਰ ਜੀ ਕਿੰਨੇ ਪਸ਼ੂ ਲੈ ਆਏ ਜੋ ਅੱਜ?
ਅੱਜ ਆਪਣੇ ਤਾਂ 2 ਵਹਿੜਾਂ ਏ ਤੇ 2 ਹੀ ਮੱਝਾਂ।
ਹਾਂਜੀ, 2 ਵੈੜਾਂ 2 ਮੱਝਾਂ। ਹਾਂਜੀ ਠੀਕ।
ਹਾਂਜੀ, ਇੱਕ ਪਹਿਲਣ ਝੋਟੀ ਨੀਲੀ ਦੀ, ਇੱਕ ਜਰਸੀ ਵਹਿੜ ਪਹਿਲਣ ਆ, ਵੇਖੋ ਸੂਣ ਵਾਲੀ, ਠੰਡੀ ਸੀਲ ਲੱਗ ਵੇਖੋ, ਮੈਂ ਨਾ ਪਰਵਾਹ ਹੀ ਕਰਨੀ।
ਹਾਂਜੀ ਭਾਈ। ਹਾਂਜੀ
ਵੇਖੋ ਇਧਰ ਪੁੱਤ, ਲੈ
ਇਹ ਬਰਫ ਬਰਫ ਤੂੰ ਤੂੰ ਕੇ ਪਰਾਂ ਕਰਨ ਵਾਲੀ ਗੱਲ ਨਹੀਂ ਸਾਹਿਬ।
ਥਣ ਵੀ ਚੰਗਾ ਕੱਢੂਗੀ ਹੁਣ ਤੋਂ ਹੀ।
ਹਾਂਜੀ ਹਾਂਜੀ,
ਲੈ, ਭਾਵੇਂ ਇੱਧਰ ਦੀ ਬਹਿ ਜਾਓ, ਮੈਂ ਨਾ ਪਰਵਾਹ ਹੀ ਕੋਈ ਨਹੀਂ ਕਰਮਾਂ ਵਾਲੀ ਨੂੰ ਤੇ।
ਪੂਰੀ ਸੀਲ ਸਰਾਗ ਨਾ, ਪਰਵਾਹ ਹੀ ਕੋਈ ਨਹੀਂ ਹੈ ਨਾ, ਬਿਲਕੁਲ ਮਸਤ।
ਹਾਂ, ਉਹਨੂੰ ਐ ਠੰਡੀ ਹੋ ਗਈ।
ਉਹ ਵਾਹਿਗੁਰੂ, ਧੰਨ ਗੁਰੂ ਨਾਨਕ ਪਾਤਸ਼ਾਹ।
ਹਾਂਜੀ,
ਵਿਖਾਉਣੇ ਤੋਰ ਕੇ ਤੁਹਾਨੂੰ, ਵੇਖੋ ਬੂਥੀ ਵਿਖਾਓ,
ਉੱਥੇ ਵੀ ਵਿਖਾਵਾਂਗੇ ਮੈਂ ਨਾ, ਫਿਕਰ ਨਾ ਕਰ।
ਕਰੋ ਚੈੱਕ ਜੀ ਫੇਸ।
ਅੱਖ ਵੇਖੋ ਕਿੱਡੀ ਮੋਟੀ ਹੈ।
ਆਹ
ਸੂਆ ਇਹ ਪਹਿਲਾ ਸੁੰਦੀ ਜੋ, ਪਲੂਣ ਹੀ ਸੂਣਾ ਅਜੇ।
ਹਾਂਜੀ। ਅੱਛਾ ਜੀ।
ਹਾਂਜੀ, ਤੇ ਰੰਗ ਰੁੰਗ ਵੇਖੋ, ਪ੍ਰਿੰਟ ਕਿੱਡਾ ਸਾਫ ਆ, ਸ਼ਾਈਨਿੰਗ ਬਹੁਤ ਜ਼ਿਆਦੀ।
ਹਾਂ ਬਿਲਕੁਲ। ਹਾਂਜੀ ਹਾਂਜੀ, ਸੋਹਣਾ ਰੰਗ ਵੀ।
ਆ ਇੱਧਰ ਵੇਖ, ਇੱਧਰ ਵੇਖ।
ਕੀ ਇੱਕ ਚੀਜ਼ ਹੋਰ ਵਿਖਾਉਣੀ ਜੋ ਦੱਸਿਆ, ਵੇਖ ਮੱਥੇ 'ਚ ਡੂੰਘ ਹੈ ਕਿਵੇਂ ਐ ਪੂਰਾ, ਤੇ ਅੱਖਾਂ ਵੇਖ ਲੈ ਜਿਵੇਂ ਸੁਰਮਾ ਪਾਇਆ ਹੁੰਦਾ, ਬਿੱਲੀਆਂ ਕਬਰੀਆਂ ਐ ਕਿਵੇਂ ਕਾਲੀਆਂ ਚਾ।
ਹਾਂਜੀ ਠੀਕ ਹੈ।
ਆ ਜਾ ਪੁੱਤ ਆ ਜਾ।
ਕੋਈ ਇਹ ਲੈ ਜੂ, ਰੇਟ ਕੋਈ ਨਹੀਂ ਦੱਸ ਦਿੰਨੇ ਆ ਇਹ।
ਕੀ ਰੇਟ ਰੂਟ ਕਰਦੇ ਜੇ ਫਿਰ?
ਰੇਟ ਇਹਦਾ ਵੇਖੀ ਤੂੰ ਅੱਜ ਮੁਫਤ ਆਈ।
ਹਾਂਜੀ। ਅੱਛਾ, ਦੀਵਾਲੀ ਬੰਪਰ ਦਾ ਚਲਾ ਦੇਣਾ ਅੱਜ।
ਹਾਂ, ਦੀਵਾਲੀ ਦੇ ਆਫਰ ਲਾਉਣੇ ਆ।
ਆ ਦੋ,
ਠੀਕ ਹੈ ਜੀ, ਠੀਕ ਹੈ।
ਕੋਈ ਇਹ ਲੈ ਜੂਗੀ 25 ਕੁ ਦਿਨ, 25 ਲੈ ਜੇ, 20 ਲੈ ਜੇ।
ਅੱਛਾ, 25 ਕੁ ਦਿਨ ਲੈ ਜੂਗੀ। ਹਾਂਜੀ ਹਾਂਜੀ
ਹਾਂਜੀ, ਇਹ ਲਾਏ ਪੈ ਗਈ ਆ ਕਰਮਾਂ ਵਾਲੀ।
ਹਾਂਜੀ ਹਾਂਜੀ।
ਹਾਂ, ਇਹਦਾ ਰੇਟ 40 ਚ ਮਾਨਤਾਨ ਕਰਾਂਗੇ।
ਅੱਛਾ, 40। ਪ੍ਰਤਾਪ ਜੀ।
ਮੈਂ ਨਾ 40 ਚੂਲੀ ਕੋਈ ਨਹੀਂਗਾ, ਇਹ ਦਵਾਂਗੇ 33,000 ਦੀ, 30 ਤੇ 3 ਦੀ।
ਹਾਂਜੀ।
ਮੁਫਤ ਵਾਲਾ ਭਾਅ ਤੇ ਗਿੱਲ ਸਾਹਿਬ ਨੂੰ ਹੁਣ ਨਾ ਕੋਈ ਤੋੜੇ ਭਾ ਆਇਆ ਹੀ ਲਾ ਲਾ ਕੇ ਸੁੱਟ ਕੱਤੇ,
30 ਤੇ 3, 33,000।
ਲੈ ਗੁਰੂਆ
ਕਸਰ ਛੱਡੀ ਕੋਈ ਨੀ ਗੀ।
ਠੀਕ ਹੈ ਜੀ।
ਤੇ ਉਹ ਭਰਾ
30 ਤੇ 3 ਦੀ ਕੀਤੀ ਹੂੰ, ਫੜਾਤਾ ਭਰਾਵਾਂ ਨੂੰ ਰੱਸਾ 30 ਤੇ 3 ਦਾ ਹੁਣ।
ਠੀਕ ਹੈ ਜੀ,
ਹਾਂ
ਲੈ,
33,000 ਰੇਟ ਕਰਤਾ ਪ੍ਰਤਾਪ ਹੁਣਾ।
ਹਾਂ,
ਠੀਕ ਹੈ ਜੀ, ਦਿਓ ਅਗਲੀ ਇਹਦੀ ਜਾਣਕਾਰੀ ਜੀ।
ਇਹ ਸੂਆ ਕੋਈ ਲਾ ਲਓ ਦੂਜਾ, ਕੋਈ ਲਾ ਲੇ ਤੀਜਾ, ਇਹਦੇ ਥੱਲੇ ਦੁੱਧ ਹੈਗਾ 6 ਤੋਂ 7 ਕਿਲੋ।
ਹਾਂਜੀ।
ਇਹ ਤਾਂ ਅੱਜ ਹੀ ਚੋ ਕੇ ਤੁਰੇ ਲਿਆਂਦੀ ਆ, ਠੰਡੀ ਸੀਲ ਸਲਾ ਕੇ।
6 ਤੋਂ 7।
ਇਹ ਸੌਦਾ ਵੱਟਾ ਲਾਇਆ ਸੀ ਵੀਰ ਆਪਾਂ।
ਹਾਂਜੀ।
ਇਧਰ ਥਣ ਤੁਹਾਨੂੰ ਵਿਖਾ ਕਿੱਡਾ ਵਧੀਆ ਸੀਲ ਠੰਡੀ ਇਹ ਵੀ ਬੜੀ।
ਆਹ ਪੂਰੀ ਸੀਲ ਹੈ ਵੀ, ਹੈ ਨਾ?
ਹਾਂ ਹਾਂ, ਥਣ ਪੋਲੀ ਬੜੀ ਚੋਣ।
ਹਾਂਜੀ।
ਹਾਂ, ਵੇਖੋ ਕੱਦ ਕਾਠ ਵੇਖੋ ਕਿੱਡਾ।
ਕੱਦ ਕਾਠ ਵੀ ਪੂਰਾ ਹੈ, ਪ੍ਰਤਾਪ ਜਿੱਡੀ ਹੈਗੇ।
ਹਾਂ ਹਾਂ,
ਮੈਂ ਨਾ ਮੇਰੇ ਨਾਲ ਵੀ ਕੀਤੀ ਆ।
ਕੱਦ ਕਾਠ ਵਾਲੀ ਤੇ ਗੱਲ ਹੀ ਨਹੀਂ ਕੋਈ।
ਆ
ਤੇ ਹੁਣ ਇਹਦੇ ਟਾਈਮ ਦੁੱਧ ਹੋਊਗਾ, ਹੁਣ ਨੂੰ ਭਾਵੇਂ 7.5 7 ਹੋ ਜੇ, 6 ਕਿਲੋ ਇਸ ਟਾਈਮ ਪੱਕਾ ਦੁੱਧ ਹੋਊਗਾ।
ਹਾਂਜੀ, 6 ਕਿਲੋ।
ਚਿਹਰਾ ਵਿਖਾਓ ਮਾੜਾ ਜਿਹਾ ਭਰਾਵਾਂ ਦਾ।
ਹਾਂ, ਮਤਲਬ ਉਹ ਤੇ ਵੱਧ ਦੱਸਦੇ ਸੀ, ਆਪਾਂ ਕਿਲੋ ਘੱਟ ਹੀ ਦੱਸਦੇ ਆ, ਕਿਉਂ ਆਪਾਂ ਅੱਜ ਹੀ ਲਿਆਂਦੀ ਆ ਜੇ, ਤੁਰੀ ਆਈ ਵੇਖੋ।
ਠੀਕ ਹੈ ਜੀ। ਹਾਂਜੀ ਹਾਂਜੀ। ਆ ਨਹੀਂ ਨਹੀਂ ਚਲੋ। ਹਾਂਜੀ ਹਾਂਜੀ।
ਇਹ ਨਹੀਂ ਮਤਲਬ ਉੱਥੇ ਇੱਥੇ ਵੀ ਜਿੱਦਾਂ ਮਰਜ਼ੀ ਥੱਲੇ ਬਹਿ ਜਾ, ਲਓ ਸੀਲ ਠੰਡੀ ਹੈ।
ਲੈ
ਲਓ, ਇਹ ਨਹੀਂ ਕੋਈ ਪਰਵਾਹ ਹੀ ਨਹੀਂ।
ਇੱਕ ਸ਼ਾਹ ਜੀ ਹੋਰ ਵੀ
ਹਾਂ, ਪਰਵਾਹ ਹੀ ਨਹੀਂ ਕੋਈ ਮਾਸਾ
ਹਾਂ
ਇੱਧਰ ਵੇਖੋ, ਬਿਨਾਂ ਰੱਸੇ ਛੱਡੇ ਤੋਂ ਵੀ ਖਲੋਤੀ ਜੋ।
ਜੀ ਨਹੀਂ। ਹਾਂਜੀ ਠੀਕ ਹੈ।
ਹਾਂ, ਇਹੋ ਜਿਹੀ ਨਹੀਂ ਪਰਵਾਹ।
ਹਾਂ,
2-4 ਦਿਨ ਵੰਡ ਵੁੰਡ ਪੈ ਗਿਆ ਨਾ ਤੇ ਦੁੱਧ ਜ਼ਿਆਦਾ ਨਹੀਂ, 8-9 ਕਿਲੋ 10 ਕਰ ਦੇਣਾ, ਕਿਉਂ ਵੱਡੀ ਗਾਂ ਵੀ, ਹਾਂ 20 ਕਿਲੋ ਵਾਲੀ ਵਹਿੜ ਆ, ਕੋਈ ਸੇਵਾ ਹੀ ਨਾਰਮਲ ਹੁੰਦੀ ਆ।
ਹਾਂਜੀ ਹਾਂਜੀ। ਆਹ ਕਰ ਜਾਣਾ, ਵੱਡੀ ਵੈੜ ਆ, ਇਹਨੂੰ ਇੰਨਾ ਦੁੱਧ ਆਂਦਾ ਵੀ ਕੀ ਆ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ। ਬਾਕੀ ਜਿਹੜਾ ਭਰਾ ਸੇਵਾ ਕਰੂਗਾ ਉਹ ਵੱਧ ਵੀ ਕਰ ਸਕਦੀ।
ਹਾਂਜੀ ਹਾਂਜੀ। ਹਾਂ, ਸਿਆਲ ਆ ਗਿਆ ਹੁਣ ਨਾਲੇ, ਹੁਣ ਕਿਹੜੀ ਗਰਮੀ, ਹੁਣ ਤੇ ਇਹਨਾਂ ਕਰਮਾਂ ਵਾਲੀਆਂ ਨੇ ਉਹ ਵਾਧੂ ਦੇਈ ਜਾਣਾ ਛਟਾਲਿਆਂ ਦੁੱਧ।
ਹਾਂਜੀ ਹਾਂਜੀ ਹਾਂਜੀ। ਹੁਣ ਇਹਨਾਂ ਵਧਾਉਣਾ ਹੀ ਆ ਦੁੱਧ।
ਮਤਲਬ ਬਣੀ ਵੀ ਮੰਨ ਲਓ ਇਹ ਹੈਗੀ ਆ ਕੋਈ 5 ਕੁ ਦਿਨਾਂ ਦੀ, ਤੇ ਮਹੀਨਾ ਕਹਿੰਦੇ ਸੀ 5 ਦਿਨਾਂ ਦੀ, ਆਪਾਂ ਪਰ ਗਰੰਟੀ ਨਹੀਂ ਦੇਣੀ, ਗਾੜੀ ਕਿਸਮਤ ਆ।
ਹਾਂਜੀ, ਆਪਾਂ ਗਰੰਟੀ ਨਹੀਂ ਦੇਣੀ ਹਨਾ, ਬਾਕੀ ਉਹਦੀ ਕਿਸਮਤ ਹੈ ਜਿਹੜਾ ਭਰਾ ਖੜੇ।
ਗਿੱਲ ਸਾਹਿਬ, ਆਪਾਂ ਗਾਰੰਟੀ ਨਹੀਂ ਦੇਣੀ, ਅਗਲੇ ਦੇ ਕਰਮ ਗਾੜੀ।
ਹਾਂਜੀ
ਆਹੋ ਆਹ।
ਹਾਂ ਬਿਲਕੁਲ।
ਹਾਂਜੀ, ਅਗਲੇ ਦੇ ਕਰਮ ਹਨਾ।
ਹਾਂਜੀ ਹਾਂਜੀ।
ਤੇ ਕੀ ਰੇਟ ਰੂਟ ਕਰਦੇ ਫਿਰ ਆਪਾਂ ਇਹਦਾ?
ਇਹ ਵੀ ਅੱਜ ਬਿਲਕੁਲ ਜਾਇਜ਼ ਆ, ਇਹ ਵੀ 16,000 ਚ ਮਾਨਤਾਨ
ਹਾਂਜੀ, 16,000 ਦੇ ਵਿੱਚ ਮਾਨਤਾਨ।
ਆ।
ਇਹ ਵੀ 13,000 ਦੀ,
ਉਹ
ਲੋ
30 ਤੇ 3 ਦੀ, ਓ ਸੌਰੀ,
30
10।
10 ਤੇ 3 ਦੀ, 13 ਦੀ, 10 ਤੇ 3 ਦੀ।
10 ਤੇ 3 ਦੀ। ਅੱਛਾ, ਠੀਕ ਹੈ ਜੀ,
ਜਦੋਂ ਨਾ ਕੋਈ ਹੁਣ ਗਿੱਲ ਸਾਹਿਬ ਨੂੰ ਤੋੜੇ ਮੁੜ ਕੇ ਮੇਰੇ ਨਾਲ ਲੜ ਪਊਗਾ।
ਠੀਕ ਹੈ ਜੀ, ਠੀਕ।
ਤੇ ਫੜਾਤਾ ਭਰਾਵਾਂ ਦੇ ਹੱਥ 'ਚ 13,000 ਦਾ ਰੱਸਾ ਤੇ 500 ਰੁਪਏ ਜੋੜ, 12,500 ਦੀ।
ਲੋ ਬਾਤ ਕਰ ਭਰਾਵਾ, ਤੂੰ ਓਏ ਕੀ
ਹਾਂ ਹਾਂ
12.5 ਚ ਮਾਨਤਾਨ ਕਰਨਗੇ।
ਖਾਦਾ ਈ?
ਠੀਕ ਹੈ ਜੀ। ਇਹਦੀ ਵੀਰ ਜੀ ਦਿਓ ਜਾਣਕਾਰੀ।
ਇਹ ਸੁਣੀਆ ਤੀਜਾ ਸੂਆ, ਪ੍ਰੋਪਰ ਤੀਜਾ ਸੂਆ।
ਤੀਜਾ ਸੂਆ ਜੀ, ਪ੍ਰੋਪਰ ਤੀਜਾ। ਹਾਂਜੀ
ਇੰਨੀ ਗਰੰਟੀ ਹੈ ਨਾ ਮੱਝ ਦੀ, 12 11 12 ਕਿਲੋ ਦੁੱਧ ਐ ਨਤਾਰ ਦੂਗੀ।
ਹਾਂਜੀ, ਗਰੰਟੀ ਨਾਲ 12 ਕਿਲੋ।
ਮੈਂ ਨਾ ਪੂਰਾ, ਮੈਂ ਨਾ
ਹਾਂਜੀ ਹਾਂਜੀ,
ਬਿਲਕੁਲ, ਹੀਰੇ ਵਰਗੀ ਮੈਂ
ਇਹ ਨਹੀਂ ਕੋਈ,
ਠੀਕ ਹੈ। ਚਵਾਈ ਚੁਈ ਕਿਵੇਂ?
ਮੈਂ ਨਾ ਇੱਕ ਨੰਬਰ ਤਿੱਪਣਾ ਜੀ ਸ਼ਹਿਦ ਆਉਂਦਿਆ ਜੇ, ਵੇਖੋ ਥੱਲੇ ਪੰਡਾ ਹੀ ਪਾਈ ਫਿਰਦੀ।
ਹਾਂਜੀ ਹਾਂਜੀ।
ਅਜੇ ਹਫਤਾ ਖੜਨਾ ਮੱਝ ਨੇ।
ਅੱਛਾ, ਹਫਤਾ।
ਹਾਂ, ਤਿੱਪਣ ਐ ਗੂੰਦਾ ਆਉਂਦਾ ਹੀ ਸੁੱਕੀ।
ਸੁੱਕੀ। ਹਾਂਜੀ
ਹਾਂ,
ਜੋਬਨ ਬੜਾ ਮਹੀਂ ਦੇ ਉੱਤੇ।
ਵਜਨ ਵਹੇ ਪੂਰਾ।
ਇਹ ਗੱਲੋਂ ਕੁਸੀ ਨਹੀਂ ਕਿ ਇੱਕ ਮੂਰਖਤਾਈ ਵੀਰ ਨੇ ਕੀਤੀ, ਮੇਰੇ ਸਿੰਗ ਵੱਢ ਦਿੱਤੇ ਜਿਹੜੇ ਥੋੜੇ
ਹਾਂਜੀ ਹਾਂਜੀ। ਅੱਛਾ ਜੀ।
ਹਾਂ
ਲਾਗੋਂ, ਹਾਂ ਥੋੜੇ ਲਾਗੋਂ ਰੱਖ ਕੇ ਵੱਢਦਾ ਨਾ ਫੇਰ।
ਹਾਂਜੀ ਹਾਂਜੀ ਹਾਂਜੀ
ਹਾਂ,
ਬਾਕੀ ਝੋਟੀ ਦਾ ਤੇ ਮੁੱਲ ਹੀ ਕੋਈ ਨਹੀਂ ਗਾ ਤੇ ਧੀਰੀ ਆ, ਬਹੁਤੀ ਜ਼ਿਆਦਾ ਠੰਡੀ
ਇਹ ਨੇ।
ਹਾਂਜੀ ਹਾਂਜੀ, ਠੰਡੀ।
ਧੀਰੀ ਆ।
ਹਾਂਜੀ
ਹਾਂ, ਮੂੰਹ ਕੈਮਰੇ ਥੋੜਾ ਕਰਦੀ ਥੱਲੇ, ਸਾਫ ਸੂਫ ਵਾੜੀ ਥੱਲੇ ਦੀ।
ਹਾਂਜੀ
ਇਹ ਜਿੰਨਾ ਤੁਹਾਨੂੰ ਦੱਸਣ ਦਾ ਨਾ 11 12 ਕਿਲੋ ਦੁੱਧ ਐ ਨਾਰਮਲ ਹੀ ਚਵਾ ਦੂਗੀ, ਕਿਉਂ ਪਤਲੀ, ਹਾਂ ਪਤਲੀ ਚਮੜੀ ਦੀ ਆ, ਆਰਾਮ ਨਾਲ ਹੀ ਇੰਨਾ ਦੁੱਧ ਕੱਢ ਜੂਗੀ।
ਹਾਂਜੀ। ਆਏ ਏਡੇ ਡੰਗਰ ਨੂੰ ਹਾਂ 12 ਕਿਲੋ ਦੁੱਧ। ਹਾਂਜੀ ਹਾਂਜੀ ਹਾਂਜੀ
ਜਿੰਨਾ ਆਪਾਂ ਸੱਜਰ ਦਾ ਭਾਅ ਕਰਨਾ, ਉਹਨਾਂ ਤੋਕੜਾਂ ਜਾਂ ਹੀ ਵੀਰਾਂ ਨੇ ਕਾਈ ਕਰਦੇ ਆ।
ਹਾਂਜੀ ਹਾਂਜੀ। ਤੇ ਕੀ ਫਿਰ ਭਾਅ ਭੂ ਦੱਸੀਏ ਭਰਾਵਾਂ ਨੂੰ?
ਆਪਾਂ ਬਿਲਕੁਲ ਜਾਇਜ਼, ਆਪਾਂ 82,000 ਚੋਂ ਮਾਨਤਾਨ ਕਰਨਾ, ਕੋਈ 90 ਨਹੀਂ, ਕੋਈ 85 ਨਹੀਂ, 82,000 ਚੋਂ ਮਾਨਤਾਨ।
82 ਚ
ਇਹ 75,000 ਦੀ,
ਤੇ
ਲੈ
ਵਾਹ।
70 ਤੇ 5 ਦੀ,
ਲੈ
ਹਾਂਜੀ,
75,000 ਦੀ। ਇਹਨੇ ਦੀ ਮਈਏ ਕਿਸੇ ਨੇ ਦੇਣੀ ਨਹੀਂ ਇਹੋ ਜੀ, ਤੇ
ਇਧਰ ਇਧਰ
ਨਹੀਂ
ਆਏਗਾ ਇਹਦਾ ਹੋਰ ਵੀ ਮਾਨਤਾਨ ਹੋਊਗਾ।
ਵੇ, ਕਿੱਡੀ ਸਾਫ ਵੇ
ਹਾਂਜੀ, ਆ ਵੇਖੋ, ਚੈੱਕ ਕਰੋ ਜੀ।
ਨਾ ਪੁੱਤ ਓਏ, ਥਣ ਥਣ ਵਿਖਾ ਤੇ ਪਣਾ ਰੂ ਆ।
ਡਰਦੀ ਹੈ ਨਾ ਇਦਾਂ।
ਹਾਂਜੀ ਹਾਂਜੀ, ਕੈਮਰੇ ਤੋਂ ਡਰਦੀ ਹੈ।
ਹਾਂ,
ਬਾਕੀ ਇੱਕ ਗੱਲ ਆ, ਇੰਨਾ ਭਾਅ ਨਾ ਕਿਤੋਂ ਮਿਲੂ 75 ਦੀ, 75 ਦੀ ਦੇਵਾਂਗੇ ਮਈ,
ਹਾਂਜੀ ਹਾਂਜੀ,
ਇਧਰ ਖਲੋ, ਟਿੱਪ ਕੇ ਵਿਖਾ ਦਿੰਨੇ, ਵਾ ਖਲੋ ਇਧਰ ਗਾੜੀ ਮੜਾ ਜਿਹਾ ਇਹ ਕਿਤੇ ਆ।
75,000 ਦਾ ਭਰਾਵਾਂ ਨੂੰ ਰੱਸਾ ਫੜਾ ਦਾਂਗੇ। ਹਾਂ, ਟਿੱਪ ਕੇ ਵਿਖਾਉਣੀ ਆ, ਚੱਲ ਵਿਖਾ। ਬੜੀ ਠੰਡੀ।
ਇਧਰ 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 ਲਿਆਓ,
ਲਿਆਓ ਜੀ ਲਿਆਓ।
ਇੱਥੇ ਲਿਆ ਕੈਮਰਾ ਮੜ।
ਆਪਾਂ ਹੁਣੇ ਵਿਖਾ ਦਿੰਨੇ ਆ।
ਇਹ ਕੈਮਰੇ ਤੋਂ ਡਰਦੀ ਆ, ਉਤਾਂ ਦੇ ਨੂੰ ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂਜੀ,
ਆ ਖਲੋਇਆ ਕਰਮਾ ਲਈਏ, ਖਲੋਇਆ ਇਧਰ ਦੇਖੋ,
ਵਿਖਾ ਦੇ, ਵਿਖਾ ਦੇ, ਨੀਰਾ ਇੱਕੋ ਜਿਹਾ ਭਰਾਵਾਂ।
ਜਮਾਂ ਥਣਾ ਚ ਇੱਕੋ ਜਿਹਾ ਆਊ।
ਹਾਂਜੀ,
ਇਹ ਐ ਮੋਟੀ ਮੋਟੀ ਧਾਰ ਆਊ। ਇਹ ਨਹੀਂ ਮੰਨ ਲਾ ਕੋਈ ਆਊਗਾ ਛਿੱਡੀ ਛੁੱਡੀ ਆਊ ਕੁਛ, ਐ ਸ਼ਾਇਦ ਤੁਹਾਨੂੰ ਇਹ ਹਾਂ ਸੁੱਕਾ ਇਹ ਹੈ ਨਹੀਂ ਇੱਕੋ ਜਿਹਾ।
ਹਾਂਜੀ ਹਾਂਜੀ। ਆ ਸ਼ਹਿਰ ਹੀ ਹੈਗੇ। ਹਾਂਜੀ, ਇੱਕੋ ਜਿਹੇ ਇੱਕੋ ਜਿਹੇ।
ਚਵਾਂ ਥਣਾ ਚ ਕੋਈ ਨਾਲ ਗਿਲਟੀ ਨਹੀਂ, ਕੁਛ ਨਹੀਂ, ਐ ਪ੍ਰੋਪਰ ਆਊ ਚਵਾਂ ਥਣਾ ਚ ਇੱਕੋ ਜਿਹਾ।
ਹਾਂਜੀ, ਠੀਕ ਹੈ ਜੀ।
ਹਾਂ, ਤੇ ਇੰਨੇ ਦਾ ਕਿਸੇ ਨੇ ਦੇਣੀ ਨਹੀਂ ਜਿੰਨੇ ਦੀ ਆਪਾਂ ਆਖਤੀ।
ਫਿਰ ਜਾਇਜ਼ ਹੈ ਜੀ, ਬਿਲਕੁਲ ਜਾਇਜ਼ ਹੈ।
ਉਹ ਤਾਂ ਹੀਰਾ ਵਾ, ਇਹਦੇ ਮੁੱਲ ਵਾਲੀ ਗੱਲ ਨਹੀਂ ਕੀਤੀ, ਭਰਾਵਾਂ ਨੂੰ ਰੱਸਾ ਫੜਾਉਣ ਵਾਲੀ ਗੱਲ ਕੀਤੀ ਆ ਇਹ।
ਹੀਰਾ ਹੀਰਾ, ਹਾਂ। ਹਾਂਜੀ ਹਾਂਜੀ।
ਹਾਂ, ਇਹ ਵਪਾਰੀ ਵੀ ਜਾ ਕੇ ਕਮਾਈ ਲਊਗਾ ਇਹਦੇ ਵਿੱਚੋਂ ਜਿਹੜਾ ਲੈ ਜਾਊਗਾ।
ਠੀਕ ਹੈ ਜੀ।
ਸਾਡੇ ਵਾਲੇ ਭਾਅ ਦੇ ਕਿਤੇ ਉਹ ਮਿਲਣੇ ਹੀ ਨਹੀਂ ਨਾ, ਜਿੱਥੇ ਮਰਜ਼ੀ ਜ਼ੋਰ ਲਾ ਲੈਣ। ਹਾਂ,
ਹਾਂ,
ਚਲੋ
ਚੱਲ ਗਿੱਲ ਸਾਹਿਬ ਹੁਣ ਅਗਲੇ ਬੰਨੇ ਛੱਡ ਖੜਾ।
ਚਲ ਚਲੋ।
ਦਿਓ ਜੀ ਨੀਲੀ ਦੀ ਜਾਣਕਾਰੀ।
ਇਹ ਨੀਲੀ ਡਰਦੀ ਆ ਬੜਾ, ਇਹਦੇ ਕੈਮਰੇ ਤੋਂ ਹੀ ਡਰੀ ਜਾਂਦੀ ਹੈ।
ਹਾਂਜੀ,
ਨੀਲੀ ਦਾ ਵੇਖੋ। ਚਲੋ ਪੁੱਤ, ਵੇਖੀ ਧਿਆਨ ਨਾਲ
ਖਲੋ ਖਲੋ ਖਲੋ, ਤਿਲਕਣਾ ਪਵੇ ਕਿਤੇ, ਮੈਂ ਡਰਾ ਹੋਈ।
ਕਰੋ ਜੀ ਫੇਸ ਫੂਸ ਚੈੱਕ।
ਆ ਵੇਖੀ। ਇਹਦਾ ਨਾ ਕੋਈ ਰਹਿੰਦਾ ਮਹੀਨਾ ਕਾ, ਮਹੀਨਾ ਲੈ ਜੇ, 35 ਦਿਨ ਲੈ ਜੇ, 40 ਦਿਨ ਲੈ ਜੇ, ਇਹ ਆ ਖੜਨਾ ਪਰ ਮਹੀਨਾ ਹੀ ਆ।
ਹਾਂਜੀ ਹਾਂਜੀ। ਮਹੀਨਾ।
ਆਹ ਤੇ ਲਾਏ ਬਣਾਏ ਵੇਖੋ, ਚੱਡੀ ਫੋਟ ਆਈ ਤੁਹਾਨੂੰ ਵੀ ਇੱਕ ਵਾਈਟ ਜੋ।
ਹਾਂ, ਥਣ ਵੀ ਇੱਕ ਵਾਈਡ ਹੈ।
ਹਾਂ,
ਚਿਹਰਾ ਵਿਖਾ ਭਰਾਵਾਂ ਨੂੰ,
ਦੇ
ਲਓ ਕਰੋ ਫੇਸ ਚੈੱਕ।
ਵੇਖ ਕਿਵੇਂ ਬਿੱਲੀ ਮਣਕੀ ਅੱਖ, ਟੇਢਾ ਸਾਰਾ ਕੱਟ ਹੈ, ਬਿੱਲੀ ਅੱਖ ਤੇ ਪਾਲੇ, ਵੇਖ ਕਿੱਡੀ ਅੱਖ ਬਿੱਲੀ ਆ।
ਹਾਂਜੀ, ਨਾ ਪੂਰੀ ਪੂਰੀ
ਚਾਰੇ ਪੈਰਾਂ ਦੇ ਮਾਰਕਿੰਗ।
ਬਸ ਬਸ ਬਸ,
ਆ ਮਾਰਕਿੰਗ ਕਰੋ ਜੀ ਚੈੱਕ।
ਹਾਂ, ਧੁੰਨ ਤੇ ਵੀ ਆ।
ਹਾਂ, ਧੁੰਨ ਤੇ ਵੀ ਆ,
ਹਾਂ, ਪੂਛ ਵਾਈਟ ਉੱਤੋਂ ਤੱਕ।
ਹੈ ਕਾਲੀ ਕਿਉਂ ਪੈਣੀ?
ਪੂਛ ਵੀ ਵਾਈਟ ਜੋ।
ਹਾਂ, ਪਾਣੀ ਵਿਖਾ ਲਾ ਇਹਨੂੰ।
ਉਹ ਨਹੀਂ ਬਾਅਦ ਚ ਪੀ ਲੂਗੀ।
ਨਹੀਂ, ਵਿਖਾ ਲਾ ਮੜਾ।
ਵਿਖਾ ਲਓ।
ਹਾਂ, ਵਿਖਾ ਲਾ, ਮੁੜ ਕੇ ਫੇਰ ਖਿੱਚੂਗੀ ਉੱਥੋਂ।
ਬਲੈਡਰ ਹੋ ਜਾਂਦੀ ਬਲੈਡਰ ਪੀ ਪੀ ਕੇ ਪਾਣੀ।
ਹੈ ਚੋ ਸ਼ੋ ਸ਼ੋ, ਅੱਖਾਂ ਐਂ ਗੋਲੇ ਬਿੱਲੇ।
ਆ
ਬਾਕੀ ਜੋਬਨ ਸੇ ਜਾਰੀਆਂ ਸਿਫਤਾਂ ਕਰਨ ਵਾਲੇ ਕਈ ਹੁਣ ਦੂਜਿਆਂ ਨੇ ਤੇ ਸਿਫਤਾਂ ਕਰਨ ਵਾਲਿਆਂ ਕਰੀਆਂ ਕਰਨੀਆਂ, ਚੈਨਲ ਵਾਲੇ ਜ਼ੋਰ ਲਾਈ ਜਾਂਦੇ ਸਿਫਤਾਂ ਕਰ ਕਰਕੇ।
ਹਾਂਜੀ
ਉਹ ਮੈਂ ਘਰ ਰੁਪਈਏ ਕਿਸੇ ਨੇ ਵੱਟਣੇ ਤੇ ਮਤਲਬ ਤੁਸੀਂ ਜ਼ੋਰ ਲਾਇਆ ਨਾ, ਐਵੇਂ ਕਰੋ, ਪੰਪ 'ਚ ਲਿਆ ਕਰੋ। ਆਪਦਾ ਜੋਬਨ ਵੀ ਠੰਡਾ ਧੀਰਾ ਹੋ ਕੇ ਬੈਠਾ ਹੀ ਰਹਿੰਦਾ ਵਾ।
ਆ
ਹਾਂਜੀ ਹਾਂਜੀ
ਹੈਂ, ਗੱਲ ਕਰਨੀ ਜਿੰਨੀ ਕੋਨੀ ਗੱਲ ਦਾ ਫਾਇਦਾ ਹੁੰਦਾ, ਫਾਲਤੂ ਅਗਲੇ ਨੂੰ ਆਪਾਂ ਐਵੇਂ ਪੰਪ ਲਾਈ ਜਾਣੇ, ਉਹਦਾ ਬੜੀ ਏਡੇ ਪਾਗਲ ਨਹੀਂ ਗੇ। ਜਿਹੜੇ ਸਾਡੇ ਭਰਾ ਵੀਡੀਓ ਵੇਂਦੇ ਬੜੇ ਸਿਆਣੇ ਆ।
ਸ਼ੋ
ਹਾਂਜੀ
ਬਾਬਾ ਬੁੱਢਾ ਸਾਹਿਬ ਦੀ ਬੜੀ ਕਿਰਪਾ ਵਾ ਭਰਾਵਾਂ ਦੇ ਉੱਤੇ।
ਵੇ ਵੇ ਝੋਟੀ ਹੁਣ ਦਿੱਤੀ ਨੇ ਲੱਖ ਪਾਣੀ ਪੀ ਕੇ, ਵੇ ਹੋ ਗਈ ਨੇ ਦੁੱਗਣੀ।
ਹਾਂਜੀ ਹਾਂਜੀ ਹਾਂਜੀ। ਹਾਂ, ਦੁਗਣੀ ਹੋਵੇ।
ਚਾਰੂ ਬੜੀ ਹੈ ਕਰਮਾਂ ਵਾਲੀ।
ਅਜੇ ਚਾਰ ਦੰਦ ਜੋ ਮੂੰਹੋਂ ਵੀ।
ਅੱਛਾ, ਚਾਰ ਦੰਦ।
ਆਹ ਚੌਗੀ ਚੌਗੀ, ਪਰ ਲੈਣਾ ਬੰਨ ਪਰ ਲੈਣਾ।
ਚੌਗੀ।
ਉਹੀ ਦਾ ਰਹਿਣ ਦੇ।
ਤੇ ਕੀ ਰੇਟ ਰੂਟ ਕਰਨਾ ਗਿੱਲ ਸਾਹਿਬ ਫਿਰ?
ਇਹਦਾ ਵੀ 82 ਚੋਂ ਮਾਨਤਾਨ।
82 ਦੇ ਵਿੱਚ ਮਾਨਤਾਨ।
ਆ
ਪ੍ਰਤਾਪ ਜੀ?
ਕਿੰਨਾ?
82 ਚ
ਇਹ ਵੀ ਭਰਾਵਾਂ ਦੇ ਹੱਥ 'ਚ ਰੱਸਾ ਫੜਾ ਦੇਣਾ ਵਾ 70 ਤੇ 6000 ਦਾ।
ਲਾ।
76 ਆ।
ਹਾਂ, ਇਹ ਹੀ ਕੱਟੀ ਆਪਾਂ ਪਿਛਲੀ ਵਾਰ ਪਾਈ ਤੇ ਵੇਚੀ ਸੀ, ਐਤਕੀ ਮੈਂ ਖੜੀ ਆਪਣੇ ਤੋਂ ਸੱਜਰ, ਤੇ ਆਪਾਂ ਫੇਰ ਇਹਨੂੰ ਵਿੱਚ ਪਾ ਕੇ ਲਿਆ।
ਹਾਂਜੀ ਹਾਂਜੀ,
ਆਂਦੇ ਸਾਨੂੰ ਤਾਜੀ ਮੈਂ ਲਵੇਰਾ ਚਾਹੀਦਾ ਵਾ, ਤੇ ਅਸੀਂ ਆਖਿਆ, ਮੈਂ ਕਿਹਾ ਚੱਲ ਆਓ ਇੱਧਰ ਬੱਚੋ, ਫੇਰ ਪਾ ਲਈ ਵਿੱਚ ਆਪਾਂ।
ਠੀਕ ਹੈ। ਹਾਂਜੀ,
ਆਉਣ ਤੇ ਪਾਉਣ ਨੂੰ ਅਸੀਂ ਅੱਗੇ ਮਾਲ ਤਗੜੇ ਵਿੱਚ, ਤੇ ਬਾਕੀ ਭਾ ਇਹਦੇ ਜੋ ਮਿੱਠੇ ਤੇ ਗਾਹਾਂ ਰਹਿਣਗੇ ਪਿੱਛੇ ਹੁੰਦੇ ਐ ਸੁੱਟ ਕੱਟੀਆਂ ਲਾ ਲਾ ਕੇ।
ਠੀਕ
ਇੰਨੇ ਭਾ ਮਿਲਣੇ ਚੰਬਲਾ ਜੋ ਗਿੱਲ ਸਾਹਿਬ ਦੇ ਕੋਲੋਂ, ਹੋਰ ਨਹੀਂ ਕਿਤੇ ਮਿਲਣੇ।
ਆ
ਠੀਕ ਹੈ।
ਸ਼ੇਅਰ ਤੇ ਕਮੈਂਟ ਤਗੜੇ ਹੋ ਕੇ ਕਰਿਆ ਕਰੋ, ਇਹ ਗੱਲ ਦਾ ਭਰਾਓ ਚੇਤਾ ਨਾ ਭੁੱਲਿਆ ਕਰੋ, ਤੇ ਤੁਹਾਡੇ ਸਾਹਮਣੇ ਭਰਾ ਤੁਹਾਡੇ ਆਉਂਦੇ ਰਹਿਣ।
ਹਾਂਜੀ, ਤੇ ਇੱਕ ਰੀ ਗਿੱਲ ਸਾਹਿਬ ਨੰਬਰ ਤੇ ਐਡਰੈਸ ਆਪਣਾ ਦੱਸ ਦਿਓ।
ਇਹ ਪਿੰਡ ਆਪਣਾ ਚੰਬਲ, ਤਹਿਸੀਲ ਤੇ ਜ਼ਿਲ੍ਹਾ ਵੀ ਤਰਨ ਤਾਰਨ।
ਹਾਂਜੀ
ਤੇ ਆਪਾਂ ਇਧਰੋਂ ਲੌਕਿਆਂ ਵੱਲੋਂ ਵੀ ਆ ਸਕਦਾ ਹੈ। ਟੂਲ ਪਲਾਜ਼ਾ ਆਪਣੀ ਮੇਨ ਨਿਸ਼ਾਨੀ ਆ, ਜਿਹੜਾ ਸੇਰੋਂ ਵਾਲਾ ਟੂਲ ਪਲਾਜ਼ਾ ਨਹੀਂ ਹਾਈਵੇ ਤੇ ਰੋਡ ਤੇ, ਉੱਥੋਂ ਆਪਾਂ ਨੂੰ ਇੱਕੋ ਕਿਲੋਮੀਟਰ ਘਰ ਆਪਣਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ, ਨੰਬਰ ਹੈਗਾ ਜੀ 99151 37248,
ਜਿਆਦੀ ਤਾਂ ਦੇ ਭੈਣ ਭਰਾ ਸਾਰੇ ਜਾਣਦੇ ਹੀ ਆ ਕਿ ਗਿੱਲ ਸਾਹਿਬ ਨੂੰ ਜਦੋਂ ਚਿਹਰਾ ਵੇਖ ਲੈਂਦੇ ਆ। ਹਾਂ,
ਦੁਬਾਰਾ ਇੱਕ ਵਾਰੀ।
99151 37248।
ਠੀਕ ਹੈ ਜੀ, ਧੰਨਵਾਦ।
ਹਾਂਜੀ, ਓਕੇ।
ਨੱਪ ਦੋ ਕਿੱਲੀ, ਤਗੜੇ ਹੋ ਗਏ। ਹਾਂ।